ताई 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 रोक के हाँ बे कितने चली है मैं चली हाँ कनेडा कनेडा भज के जाना है नहीं बे ताई आजा मैं चढ़ देना मैं काटे छड्डूंगा अपने टेम्पू ते मैं काटो मशकरियां करी जाना किथे चलनी है झोला चोके नहीं मैं तो चलनी है कनेडा अच्छा ਕੈਨੇਡਾ ਕੀ ਕਰਨ ਚੱਲਨੀ ਆ ਨਹੀਂ ਉੱਥੇ 31 ਮਈ ਨੂੰ ਮੇਲਾ ਹੋ ਰਿਹਾ ਵਾ ਕੌਣ ਕਰਵਾ ਰਿਹਾ ਮੇਲਾ ਨਹੀਂ ਵਾਰੀਵਾਰਸੀ ਖੱਟਣ ਗਈ ਸੀ ਵਾਰੀਵਾਰਸੀ ਖੱਟਣ ਗਈ ਸੀ ਖੱਟ ਕੇ ਲਿਆਂਦਾ ਕਿੰਨੂ ਨਹੀਂ ਕੈਨੇਡਾ ਵਿੱਚ ਮੇਲਾ ਕਰਾਰੀਆ ਮੇਰੀ ਪੈਣ ਮੀਨੂ ਹਾਏ ਤਾਈ ਸਾਨੂੰ ਵੀ ਲੈ ਜਾ ਤਾਈ ਸਾਨੂੰ ਵੀ ਲੈ ਜਾ ਨਹੀਂ ਸਾਰੀਆਂ ਟਿਕਟਾਂ ਬੁੱਕ ਹੋ ਚੁੱਕੀਆਂ ਨੇ ਕੁਝ ਟਿਕਟਾਂ ਬਚੀਆਂ ਨੇ ਤੁਸੀਂ ਵੀ ਕਰਾ ਲਓ ਬੁੱਕ ਆਜੋ ਆਜੋ ਤੁਸੀਂ ਵੀ ਸਾਰਿਆਂ ਭੈਣਾ ਆਜੋ ਮੇਲਾ ਬਹੁਤ ਵੱਡਾ ਬ੍ਰਮਟਣ ਵਿੱਚ ਹੋ ਰਿਹਾ ਵਾ ਮੀਨੂੰ ਭੈਣ ਕਰਾ ਰਹੀ ਆ ਬੜੇ ਵੱਡੇ ਵੱਡੇ ਸਟਾਲ ਲੱਗ ਰਹੇ ਨੇ ਮੈਂ ਵੀ ਆਉਂਗੀ ਅਗਲੇ ਸਾਲ ਤੇ ਤੁਸੀਂ ਆਜੋ ਸਾਰੇ ਜਣੇ ਰਲ ਕੇ ਰੌਣਕ ਮੇਲੇ ਲਾਵਾਂਗੇ ਬਹੁਤ ਵੱਡੇ ਵੱਡੇ ਕਲਾਕਾਰ ਭੈਣ ਭਰਾ ਸਾਰੇ ਆ ਰਹੇ ਨੇ ਆਜੋ ਆਜੋ ਤੁਸੀਂ